ਹਾਂ ਜੀ ਰੋਕੋ ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ ਉੱਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ ਕੁਝ ਕੈਮਰੇ ਵਾਲੇ ਜਿ ਕੋ ਦੂਜੇ ਵਿਅਕਤੀ ਝਗੜ ਰਹੇ ਸੀਗੇ ਜਿੰਨਾਂ ਨੂੰ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਝਗੜ ਰਹੇ ਸੀ ਉਹਨਾਂ ਇਹਨਾਂ ਦੇ ਵੀ ਗੱਲ ਪੈ ਗਏ ਤੇ ਇਹਨਾਂ ਦੇ ਸੱਟਾ ਲਾ ਦਿੱਤੀਆਂ ਜਿਹਦੇ ਵਿੱਚ ਗੁਰਿੰਦਰ ਰਾਲ ਨੇ ਉਥੋਂ ਦੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਦਿਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ ਇਹਨਾਂ ਦੇ ਵੀ ਸੱਟਾਂ ਲਗੀਆਂ ਤੇ ਜਿਹਦੇ ਕਰਕੇ ਕੱਲ ਅਸੀਂ ਪਰਚਾ ਦਾਇਰ ਦਿੱਤਾ ਸੀਗਾ ਗਰਮਨ ਬਸੜਾ ਇੱਕ ਹੁੰਦੀ ਆ ਥਾਣੇ ਕਤਵਾਲੀ ਦੇ ਦਿੱਤਾ ਸੀਗਾ ਤੋਂ ਤੁਰੰਤ ਕਾਰਵਾਈ ਕਰਦੇ ਆ ਜਿਹੜੀ ਥਾਣਾ ਕਤਵਾਲੀ ਦੀ ਪੁਲਿਸ ਆ ਉਹਨੇ ਮਿਲ ਕੇ 10 12 ਘੰਟਿਆਂ ਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਤਿੰਨ ਉਹਨਾਂ ਨੂੰ ਅਰੈਸਟ ਕਰ ਲਿਆ ਉਹਨਾਂ ਨੂੰ ਅਰੈਸਟ ਬਾਹਰ ਦਿੱਤੀ ਗਿਆ ਇਹ ਜੇ ਇੱਕ ਕਰਨਾ ਕੈਪਟਨ ਕਹਿੰਦੇ ਉਹਨੂੰ ਹਾਗੜ ਦਾ ਰਹਿਣ ਵਾਲਾ ਇੱਕ ਜਿਸ ਕਰਨਿਆ ਉਕਟਰਾ ਪ੍ਰਜਾ ਹਾਥੀ ਕੀਟ ਦਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਪ੍ਰੀਤ ਹੈ ਉਹ ਜਿਹੜਾ ਫਤਿਹ ਸੰਕਲੋਨੀ ਦਾ ਰਹਿਣ ਵਾਲਾ ਹੈ ਤੇ ਇਹਨਾਂ ਜੀ ਵੇ ਪੇਛਦ ਹਲਦ ਕਰਾਂਗੇ ਤੇ ਅਗਲੀ ਕਰ ਵੇਹੀ ਚੱਲ ਰਹੀ ਹੈ